ਮੋਰਚਾ ਗੰਗਸਰ ਜੈਤੋਂ ਭਾਗ ਤਿੰਨ। ਰਿਆਸਤ ਨਾਭਾ ਤੇ ਰਿਆਸਤ ਪਟਿਆਲਾ ਵਿੱਚ ਆਪਸੀ ਮਤਭੇਦ ਲੰਬੇ ਸਮੇਂ ਤੋਂ ਚੱਲੇ ਆ ਰਹੇ ਸਨ। ਮੌਕੇ ਦੀ ਨਜ਼ਾਕਤ ਤੋਂ ਫ਼ਾਇਦਾ ਉਠਾਉਂਦਿਆਂ ਪਟਿਆਲਾ ਰਿਆਸਤ ਨੇ ਨਾਭਾ ਰਿਆਸਤ ਵਿਰੁੱਧ ਅੰਗਰੇਜ਼ ਸਰਕਾਰ ਕੋਲ ਪਹੁੰਚ ਕੀਤੀ। ਸਰਕਾਰ ਨੇ ਇਸ ਮਾਮਲੇ ਲਈ ਇਲਾਹਾਬਾਦ ਹਾਈ ਕੋਰਟ ਦੇ ਜੱਜ ਸਟੂਅਰਟ ਨੂੰ ਸੁਣਵਾਈ ਵਾਸਤੇ ਅੰਬਾਲੇ ਭੇਜਿਆ। ਦੋਹਾਂ ਰਿਆਸਤਾਂ ਦੀ ਸੁਲ੍ਹਾ ਕਰਵਾਉਣ ਲਈ ਸੰਤ ਅਤਰ ਸਿੰਘ ਮਸਤੂਆਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਵਾਬ ਮਲੇਰਕੋਟਲਾ, ਮਹਾਰਾਜਾ ਜੀਂਦ, ਸਰ ਅਲੀ ਇਮਾਮ, ਪੰਡਤ ਮਦਨ ਮੋਹਨ ਮਾਲਵੀਆ ਤੇ ਹੋਰ ਕਈ ਪਤਵੰਤੇ ਸੱਜਣਾਂ ਨੇ ਬਹੁਤ ਯਤਨ ਕੀਤੇ, ਪਰ ਕਿਸੇ ਦੀ ਵੀ ਪੇਸ਼ ਨਾ ਗਈ। ਇਸ ਪੜਤਾਲ ਦੌਰਾਨ ਦਰਬਾਰ ਨਾਭਾ ਦੇ ਜ਼ਿੰਮੇਵਾਰ ਅਫ਼ਸਰ ਅਤੇ ਖ਼ਾਸ ਨਜ਼ਦੀਕੀਆਂ ਨੂੰ ਖ਼ਰੀਦਿਆ ਗਿਆ ਅਤੇ ਉਹ ਮਹਾਰਾਜਾ ਪਟਿਆਲਾ ਦੇ ਪੱਖ ਵਿੱਚ ਭੁਗਤੇ। ਰਿਆਸਤ ਨਾਭਾ ਦੇ ਨਮਕ-ਹਰਾਮ ਅਹਿਲਕਾਰਾਂ ਨੇ ਕੇਵਲ ਗੁਪਤ ਕਾਗਜ਼ ਰਿਕਾਰਡ ਹੀ ਪਟਿਆਲਾ ਨਹੀਂ ਪਹੁੰਚਾਏ, ਸਗੋਂ ਉਨ੍ਹਾਂ ਆਪਣੇ ਮਹਾਰਾਜੇ ਨੂੰ ਧਮਕਾਉਣ ਦੀ ਕੋਸ਼ਿਸ਼ ਵੀ ਕੀਤੀ। ਇੱਥੋਂ ਤੱਕ ਕਿ ਦਵਾਈਆਂ ਰਾਹੀਂ ਮਹਾਰਾਜਾ ਰਿਪੁਦਮਨ ਸਿੰਘ ਦਾ ਦਿਮਾਗੀ ਸੰਤੁਲਨ ਵਿਗਾੜਨ ਦਾ ਵੀ ਯਤਨ ਕੀਤਾ। ਮਿਸਟਰ ਸਟੂਅਰਟ ਨੇ ਚਾਰ ਮਹੀਨੇ ਦੀ ਪੜਤਾਲ ਉਪਰੰਤ ਅੰਗਰੇਜ਼ ਸਰਕਾਰ ਦੀ ਮਨਸ਼ਾ ਅਨੁਸਾਰ ਆਪਣੀ ਰਿਪੋਰਟ ਗਵਰਨਰ ਜਨਰਲ ਕੋਲ ਪੇਸ਼ ਕੀਤੀ। ਰਿਆਸਤ ਦੇ ਏਜੰਟ ਕਰਨਲ ਮਿਨਚਿਨ ਦੇ ਸੱਦੇ 'ਤੇ ਮਹਾਰਾਜਾ ਰਿਪੁਦਮਨ ਸਿੰਘ ਪੰਜ ਜੂਨ ਉੱਨੀ ਸੌ ਤੇਈ ਈਸਵੀ ਨੂੰ ਕਸੌਲੀ ਪੁੱਜੇ ਤਾਂ ਕਰਨਲ ਨੇ ਅੰਗਰੇਜ਼ ਸਰਕਾਰ ਦੀ ਮਨਸ਼ਾ ਅਨੁਸਾਰ ਮਹਾਰਾਜਾ ਰਿਪੁਦਮਨ ਸਿੰਘ ਨੂੰ ਕੁਝ ਸ਼ਰਤਾਂ ਰਾਹੀਂ ਖ਼ੁਦ ਗੱਦੀ ਛੱਡਣ ਅਤੇ ਰਾਜ-ਭਾਗ ਟਿੱਕਾ ਪ੍ਰਤਾਪ ਸਿੰਘ, ਜੋ ਹਾਲੇ ਨਾਬਾਲਗ ਸਨ, ਹਵਾਲੇ ਕਰਨ ਦਾ ਮਸ਼ਵਰਾ ਦਿੱਤਾ। ਜੂਨ ਮਹੀਨੇ ਤੋਂ ਹੀ ਮਹਾਰਾਜਾ ਨੂੰ ਹੀਰਾ ਮਹਿਲ ਅੰਦਰ ਨਜ਼ਰਬੰਦ ਕਰ ਲਿਆ ਗਿਆ। ਨਾਭਾ ਰਿਆਸਤ ਦੇ ਅਹਿਲਕਾਰ ਅੰਗਰੇਜ਼ ਸਰਕਾਰ ਅਨੁਸਾਰ ਕਾਰਵਾਈ ਕਰ ਰਹੇ ਸਨ। ਮਹਾਰਾਜੇ ਨੂੰ ਕਿਸੇ ਨਾਲ ਮਿਲਣ ਨਹੀਂ ਸੀ ਦਿੱਤਾ ਜਾਂਦਾ। ਜੁਲਾਈ ਮਹੀਨੇ ਕਰਨਲ ਮਿਨਚਿਨ ਨੇ ਫਿਰ ਤੋਂ ਮਹਾਰਾਜਾ ਨਾਲ ਮੁਲਾਕਾਤ ਕੀਤੀ ਤੇ ਗੱਦੀ ਛੱਡਣ ਲਈ ਮਨਾ ਲਿਆ। ਨਾਭਾ-ਪਟਿਆਲਾ ਮੁਕੱਦਮੇ ਦੇ ਸੱਦੇ ਵਜੋਂ ਮਹਾਰਾਜਾ ਰਿਪੁਦਮਨ ਸਿੰਘ ਦੇ ਗੱਦੀ ਤੋਂ ਉਤਾਰੇ ਜਾਣ ਸੰਬੰਧੀ ਸੰਤ ਦੀਦਾਰ ਸਿੰਘ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਖ਼ਬਰ ਪੁੱਜੀ। ਮਹਾਰਾਜਾ ਤਾਰਾ ਸਿੰਘ, ਬਾਵਾ ਹਰੀਕ੍ਰਿਸ਼ਨ ਸਿੰਘ, ਤੇਜਾ ਸਿੰਘ ਸਮੁੰਦਰੀ ਅਤੇ ਸੰਤ ਦੀਦਾਰ ਸਿੰਘ ਨੇ ਮਹਾਰਾਜਾ ਰਿਪੁਦਮਨ ਸਿੰਘ ਤੱਕ ਪਹੁੰਚ ਕੀਤੀ ਤਾਂ ਜੋ ਮਹਾਰਾਜੇ ਨੂੰ ਗੱਦੀ ਛੱਡਣ ਤੋਂ ਰੋਕਿਆ ਜਾ ਸਕੇ। ਦੂਜੇ ਪਾਸੇ ਸਰਕਾਰੀ ਅਹਿਲਕਾਰ ਵੀ ਹਰ ਪਾਸੇ ਤੋਂ ਦਬਾਅ ਪਾ ਰਹੇ ਸਨ ਕਿ ਪੰਜ ਜੁਲਾਈ ਤੋਂ ਪਹਿਲਾਂ ਆਪ ਸ਼ਰਤਾਂ ਦੀ ਪ੍ਰਵਾਨਗੀ ਭੇਜ ਦਿਓ। ਮਹਾਰਾਜੇ ਦਾ ਅੰਗਰੇਜ਼ ਮੁਲਾਜ਼ਮ ਮਿਸਟਰ ਓ ਗ੍ਰੇਡੀ ਖ਼ਾਸ ਤੌਰ 'ਤੇ ਸ਼ਿਮਲੇ ਤੋਂ ਮਨਜ਼ੂਰੀ ਦੀ ਚਿੱਠੀ ਲੈ ਕੇ ਪੁੱਜਿਆ ਤੇ ਛੇ ਜੁਲਾਈ ਨੂੰ ਮਹਾਰਾਜਾ ਰਿਪੁਦਮਨ ਸਿੰਘ ਦੇ ਦਸਤਖ਼ਤ ਕਰਵਾ ਕੇ ਚਿੱਠੀ ਵਾਪਸ ਲੈ ਗਿਆ। ਮਾਸਟਰ ਤਾਰਾ ਸਿੰਘ ਅਨੁਸਾਰ, ਸਵੇਰੇ ਅਸੀਂ ਹੀਰਾ ਮਹਿਲ ਪੁੱਜੇ ਤਾਂ ਸਾਨੂੰ ਪਤਾ ਲੱਗਾ ਕਿ ਕੋਈ ਘੰਟੇ ਤੋਂ ਵੱਧ ਸਮਾਂ ਹੋਇਆ ਹੈ ਕਿ ਮਹਾਰਾਜਾ ਸਾਹਿਬ ਦਾ ਇੱਕ ਅੰਗਰੇਜ਼ ਮੁਲਾਜ਼ਮ ਮਹਾਰਾਜਾ ਸਾਹਿਬ ਦੀ ਦਸਤਖ਼ਤ ਬਰਦਾਰੀ ਲੈ ਕੇ ਸ਼ਿਮਲੇ ਟੁਰ ਗਿਆ ਹੈ। ਅਸੀਂ ਹੈਰਾਨ ਹੋਏ। ਅਸਾਂ ਫਿਰ ਮਹਾਰਾਜਾ ਸਾਹਿਬ ਨੂੰ ਕਿਹਾ ਤੇ ਮਹਾਰਾਜਾ ਸਾਹਿਬ ਫਿਰ ਮੰਨ ਗਏ ਤੇ ਉਹਨਾਂ ਦੋ ਅਹਿਲਕਾਰਾਂ ਨੂੰ ਤੇਜ਼ ਮੋਟਰ ਵਿੱਚ ਮਗਰ ਭਜਾਇਆ ਕਿ ਦਸਤਬਰਦਾਰੀ ਵਾਪਸ ਲਿਆਓ। ਅਹਿਲਕਾਰ ਨੇ ਦੱਸਿਆ ਕਿ ਅੰਗਰੇਜ਼ ਮੁਲਾਜ਼ਮ ਨੇ ਦਸਤਬਰਦਾਰੀ ਵਾਪਸ ਦੇਣ ਤੋਂ ਨਾਂਹ ਕਰ ਦਿੱਤੀ। ਸੱਤ ਜੁਲਾਈ ਉੱਨੀ ਸੌ ਤੇਈ ਈਸਵੀ ਨੂੰ ਮਹਾਰਾਜਾ ਸਾਹਿਬ ਦੀ ਜਲਾਵਤਨੀ ਦਾ ਸਰਕਾਰੀ ਐਲਾਨ ਨਿਕਲ ਗਿਆ। ਅੱਠ ਜੁਲਾਈ ਦੀ ਸਵੇਰ ਮਿਲਟਰੀ ਨੇ ਨਾਭੇ ਅਤੇ ਹੀਰਾ ਮਹਿਲ ਨੂੰ ਘੇਰਾ ਪਾ ਲਿਆ। ਮਹਿਲ ਦੇ ਚਾਰੇ ਪਾਸੇ ਮਸ਼ੀਨ ਗੰਨਾਂ ਦਾ ਪਹਿਰਾ ਲਾ ਦਿੱਤਾ। ਮਹਾਰਾਜੇ ਨੂੰ ਕਿਹਾ ਗਿਆ ਕਿ ਚਾਰ ਘੰਟੇ ਦੇ ਅੰਦਰ ਤਿਆਰ ਹੋ ਜਾਓ, ਤੁਹਾਨੂੰ ਨਾਭਾ ਛੱਡ ਕੇ ਦੇਹਰਾਦੂਨ ਜਾਣਾ ਪਏਗਾ। ਅੱਗੇ ਭਾਗ ਚਾਰ ਵਿੱਚ। ਧੰਨਵਾਦ।